फौजी कौन है?
2 दिन की मुसाफिरी बेटा, चल जाऊंगा राम जी के।
<laughs> हाँ, सही है।
देखो, उठा ले जागो यो। कहता हूँ जी जाके बस ले जागो।
हाँ, सही है। और इंसान है, ਆਪਾਂ ਵੀ ਜਾਣੋ ਹੀ ਆ, ਆਪਣਾ ਮਾਂ ਬਾਪ ਚਲੇ ਜਾਓਗਾ, ਆਪਾਂ ਵੀ ਜਾਣੋ, ਸਾਰੇ ਜਾਣੋ।
ਜਾਣੋ।
ਹਾਂ।
बेटा, अपनी
ਬਿੰਗਾ ਆਗੇ ਕਿੰਗੋ ਕੌਣ ਜ਼ੋਰ ਚੱਲ ਹੈ?
कोई सुखी है बेटा, कोई हाँ।
दुखी है। अब मैं 8 महीना हो गया घूमते ना।
मेरे कन आया।
हाँ।
हैं? आया, मैं थाना आशीर्वाद दी।
हाँ जी।
अच्छा बेटा, बहुत अच्छा बेटा। हैं?
हाँ।
भगवान निरोगा रखो मालिक थाने।
हाँ जी।
बेटा।
ਫਰਨ ਫਰਨ ਹਵਾ ਆਉਂਦੀ ਹੈ ਜੀ ਠੰਡੀ ਠੰਡੀ। 7:30 ਹੋ ਗਏ। ਝੁੰਝਨੂ ਸ਼ਹਿਰ ਹੈ ਜੀ ਇਹ, ਜਿੱਥੇ ਅੱਜ ਆਪਣੀ ਸਵੇਰ ਹੋਈ ਹੈਗੀ। ਅੱਜ 12ਵੇਂ ਮਹੀਨੇ ਦੀ 17 ਤਰੀਕ ਹੈਗੀ ਤੇ ਸਾਲ 2025, ਦਿਨ ਹੈਗਾ ਭਾਈ ਬੁੱਧਵਾਰ। ਲੈ ਵੀ ਸੱਜਣਾ, ਇੱਥੇ ਆਪਾਂ ਰਾਤ ਬਿਤਾਈ ਜੀ, ਪੈਟਰੋਲ ਪੰਪ ਦੇ ਬਿਲਕੁਲ ਨਾਲ ਭਾਈ। ਪਤਾ ਨਹੀਂ ਜੀ ਕਿਉਂ ਇੱਕ ਉੱਤੇ ਹੋਰ ਕੱਪੜਾ ਜਿਹਾ ਪਾਇਆ ਹੁੰਦਾ ਜਿਹੜਾ ਇਹਦੇ ਨਾਲ ਹੀ ਆਉਂਦਾ ਤੰਬੂ ਦੇ, ਤੇ ਇੱਕ ਆਪਾਂ ਲਿਫਾਫਾ ਜਿਹਾ ਪਾ ਲੈਂਦੇ ਹੈਗੇ ਉੱਤੋਂ ਦੀ, ਤਾਂ ਫਿਰ ਵੀ ਤਰੇਲ ਜਿਹੜੀ ਅੰਦਰ ਵਗ ਜਾਂਦੀ ਹੈਗੀ। ਆਹ ਦੇਖੋ, ਆਹ ਤਰੇਲ ਕਿਹੜੇ ਲੋਟ ਆਈ ਹੋਈ ਹੈ। ਆਹ ਸਾਰੇ ਤਰੇਲ ਹੀ ਹੈਗੀ। ਜਦੋਂ ਆਪਾਂ ਆਹ ਲਾਹਾਂਗੇ, ਇਹ ਆਹ ਦੇਖੋ ਕਿਹੜੇ ਲੋਟ ਭਿੱਜਿਆ ਪਿਆ, ਸਾਰੀ ਤਰੇਲ ਅੰਦਰ ਵਗ ਜਾਂਦੀ ਹੈ। ਸਾਰਾ ਤੰਬੂ ਆਪਣਾ ਇਹ ਗਿੱਲਾ ਹੋ ਜਾਂਦਾ ਹੈਗਾ। ਉੱਤੋਂ ਦੀ ਦੋ, ਇੱਕ ਤਾਂ ਇਹ ਕਾਗਜ਼ ਹੋ ਗਿਆ, ਇੱਕ ਉਹ ਕਾਗਜ਼ ਹੋ ਗਿਆ ਪਰਲਾ। ਤੇ ਇਹ ਜੀ ਇੱਕ ਜ਼ਿਲ੍ਹਾ ਗਾ ਝੁੰਝਨੂ ਰਾਜਸਥਾਨ ਦਾ। ਤੇ ਅੱਜ ਆਪਾਂ ਜਿਹੜਾ ਆਪਣਾ ਸਫ਼ਰ ਕਰਨਾ ਗਾ ਭਾਈ ਸਰਸੇ ਵੱਲ ਨੂੰ, ਸਰਸਾ ਹਰਿਆਣਾ ਹੈ ਤਾਂ ਦੂਰੀ ਜੀ 150 ਕਿਲੋਮੀਟਰ ਵਾਂਗੂ ਪਿਆ ਗਾ। ਦੇਖੋ ਪਹੁੰਚਦੇ ਆ ਕਿ ਨਹੀਂ, ਨਹੀਂ ਤਾਂ ਥੋੜਾ ਘਣਾ ਉਰਾ ਪਰਾ ਰੁਕ ਜਾਂਗੇ, ਕੋਈ ਜ਼ਰੂਰੀ ਵੀ ਨਹੀਂਗਾ ਬਾਹਲਾ ਭੱਜ ਭਜਾ ਕਰਨੀ। ਇੰਨੇ ਦਿਨ ਜਿੱਥੇ ਸਹੀ ਤੇ ਇੱਕ ਦਿਨ ਹੋਰ ਸਹੀ। ਤੇ ਕੋਈ ਚਾਹ ਪਾਣੀ ਵਾਲੀ ਦੁਕਾਨ ਭਾਲ ਲਈਏ ਤੇ ਲੋਕ ਭਾਈ ਤੁਰ ਪਏ ਹੈਗੇ, ਆਪੋ ਆਪਣੇ ਕੰਮਾਂ ਧੰਦਿਆਂ ਨੂੰ ਨਿਕਲ ਪਏ ਹੈਗੇ। ਜਿਉਂ ਦਿਨ ਚੜ੍ਹਦਾ ਗਾ ਤੇ ਸਾਰੇ ਦਿਨ ਦੀ ਜੰਗ ਫਿਰ ਕੰਮਾਂ ਧੰਦਿਆਂ ਨਾਲ ਹਰ ਬੰਦੇ ਦੀ ਸ਼ੁਰੂ ਹੋ ਜਾਂਦੀ ਹੈ।
ਸਵੇਰ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਲਗਭਗ ਆਪਾਂ ਸ਼ਹਿਰ ਤੋਂ ਬਾਹਰ-ਬਾਹਰ 3-4 ਕਿਲੋਮੀਟਰ ਦਾ ਜਿਹੜਾ ਸਫ਼ਰ ਕਰਕੇ ਹਜੇ ਤੱਕ ਪਹੁੰਚੇ ਆਂਗੇ ਤੇ ਇਧਰਲੇ ਪਾਸੇ ਚਾਹ ਵਾਲੀ ਦੁਕਾਨ ਆਈ ਆ, ਉੱਥੇ ਰੁਕੇ ਹੋਏ ਆ। ਚਾਹ ਦੀ ਘੁੱਟ ਪੀ ਕੇ ਫੇਰ ਅੱਗੇ ਨੂੰ ਤੁਰਾਂਗੇ। ਤੇ ਸਵੇਰੇ ਸਵੇਰੇ 700 ਰੁਪਏ ਨੂੰ ਜਿਹੜੀ ਧੂਫ ਦਿੱਤੀ ਗਈ ਬਾਈ। ਟਾਇਰ ਜ਼ਿਆਦਾ ਕਮਜ਼ੋਰ ਸੀਗਾ ਤੇ ਜਦੋਂ ਤੜਕੇ ਦੇਖਿਆ ਤੇ ਹਵਾ ਫੇਰ ਨਿਕਲੀ ਪਈ ਸੀਗੀ। ਮੂਹਰਲਾ ਟਾਇਰ ਬਦਲਾਇਆ ਤੇ ਨਾਲੇ ਟੂਬ ਬਦਲਾਈ ਹੈਗੀ। 750 ਮੰਗਦਾ ਸੀ, 600 ਕਿਹਾ, ਬਥੇਰਾ ਰੌਲਾ ਰੱਪਾ ਪਾਇਆ ਤੇ ਪਰ 700 ਤੇ ਆ ਕੇ ਗੱਲ ਬਣੀ। ਆਹ ਟਾਇਰ ਪਵਾਇਆ ਜੀ, ਨਾਂ ਨੂੰ ਤਾਂ ਪਤਾ ਨਹੀਂ ਇਹਦਾ ਕੀ ਆ, ਕਿਹੜੀ ਕੰਪਨੀ ਆ ਇਹ। ਤੇ ਦੇਖਦੇ ਆ ਕਿੰਨਾ ਕੁ ਟਾਈਮ ਚੱਲਦਾਗਾ ਤੇ ਕਿਹੜਾ ਡੰਗ ਟਪਾ ਦੂਗਾ। ਉਹ ਤਾਂ ਵਧੀਆ ਲੱਗਦਾ ਦੇਖਣ ਨੂੰ ਤਾਂ, ਬਾਕੀ ਚੱਲੇ ਤੋਂ ਪਤਾ ਲੱਗੂਗਾ। ਇਹਦੇ ਬਿਨਾ ਸਰਦਾ ਹੀ ਨਹੀਂਗਾ ਜੀ, ਇਹਨਾਂ ਬਿਨਾ, ਟਾਇਰਾਂ ਬਿਨਾ। ਤੇ ਹੁਣ ਚਾਹ ਦੀ ਘੁੱਟ ਪੀ ਕੇ ਤੇ ਫਿਰ ਆਪਾਂ ਸਿੱਧਾ ਰਾਹ ਜਿਹੜਾ ਸਰਸੇ ਵਾਲਾ ਫੜਿਆ ਹੋਇਆਗਾ। ਉਹ ਕਿਆ ਹਾਲ ਹੈ ਭਈਆ? ਲੋਟੋ। ਇਹ ਆ ਰਾਜਸਥਾਨ ਦੇ ਟਿੱਬੇ ਜੀ, ਰੇਤਲੇ ਟਿੱਬੇ, ਜਿੱਥੇ ਪਾਣੀ ਔਖਾ ਹੀ ਚੜ੍ਹਦਾਗਾ। ਭਾਵੇਂ ਆਪਾਂ ਛੜੇ ਦੀ ਗੱਲ ਕਰ ਲਈਏ, ਕਹਿ ਦਿੰਦੇ ਆ ਭਾਈ ਇਹ ਟਿੱਬੇ ਤੇ ਪਾਣੀ ਚੜ੍ਹਨਾ ਮੁਸ਼ਕਲ ਆਗਾ। ਤੇ ਇਹ ਉਹੀ ਟਿੱਬੇ ਆ ਜੀ, ਇੱਥੇ ਵੀ ਪਾਣੀ ਚੜ੍ਹਨਾ ਮੁਸ਼ਕਲ ਹੀ ਹੋ ਜਾਂਦਾਗਾ। ਮੁਸ਼ਕਲ ਹੋ ਨਹੀਂ ਜਾਂਦਾ, ਮੁਸ਼ਕਲ ਹੀ ਆਗਾ ਜੀ। ਤੇ ਇਹ ਖਾਲੀ ਪਏ ਆ ਜੀ, ਪਰ ਫਸਲਵਾੜੀ ਇੱਥੇ ਵੀ ਹੋ ਜਾਂਦੀ ਹੈਗੀ। ਸਰ੍ਹੋਂ ਹੋ ਜਾਂਦੀ ਹੈਗੀ, ਤਾਰਾ ਮੀਰਾ ਹੋ ਗਿਆ, ਛੋਲੇ ਹੋ ਗਏ ਤੇ ਆਪਣਾ ਗਵਾਰਾ ਹੋ ਗਿਆ, ਹਨਾ, ਇਦਾਂ ਦੀਆਂ ਫਸਲਾਂ ਜਿਹੜੀਆਂ ਹੋ ਜਾਂਦੀਆਂ ਨੇ। ਤੇ ਆ ਸਾਹਮਣੇ ਜੰਡ, ਆਪਣੇ ਇਹਨੂੰ ਜੰਡ ਹੀ ਕਹਿੰਦੇ ਆ ਜੀ, ਤੇ ਇੱਧਰ ਰਾਜਸਥਾਨ ਦੇ ਵਿੱਚ ਇਹਨੂੰ ਖੇਜੜੀ ਵੀ ਬੋਲ ਦਿੰਦੇ ਆ, ਖੇਜੜੀ ਦਾ ਦਰਖਤ। ਤੇ ਇਹ ਬਹੁਤ ਕੰਮ ਆਉਂਦਾ ਜੀ, ਮਜ਼ਬੂਤ ਹੁੰਦਾਗਾ, ਲੱਕੜ ਬਾਰੀਆਂ ਬੂਰੀਆਂ ਬਣਾਉਣ ਦੇ, ਹਨਾ, ਤੇ ਗੇਟ ਗੂਟ ਬਣਾਉਣ ਦੇ ਵਧੀਆ ਕੰਮ ਆਉਂਦਾਗਾ। ਤੇ ਇਹ ਕਹਿੰਦੇ ਭਾਈ ਮਿੱਟੀ ਨੂੰ ਵੀ ਜਿਹੜਾ ਬੰਨ੍ਹ ਕੇ ਰੱਖਦਾ, ਜਿਵੇਂ ਇਹ ਰੇਤਲੀ ਮਿੱਟੀ ਹੈਗੀ ਤੇ ਇਹ ਮਿੱਟੀ ਨੂੰ ਥੋੜ੍ਹਾ ਜਿਹਾ ਮਜ਼ਬੂਤ ਕਰਕੇ ਰੱਖਦਾ ਬਣਾ ਕੇ। ਉਹ ਉਧਰਲੇ ਪਾਸੇ ਜਿਹੜੇ ਉਹ ਸਾਰੇ ਲੰਡੇ ਕਰੇ ਪਏ ਹੈਗੇ ਸਾਰੇ ਦਰਖਤ, ਤੇ ਕੱਟ ਵੱਢ ਕੇ ਬਾਈ ਇਹਨਾਂ ਨੂੰ ਲੈ ਗਏ। ਤੇ ਇਹਨਾਂ ਦੇ ਜਿਹੜਾ ਉਹ ਕੰਮ ਆਪਾਂ ਪਹਿਲੇ ਹੀ ਦੱਸਿਆ ਨਾ ਵੀ ਬਾਰੀਆਂ ਬੂਰੀਆਂ ਬਣਾਉਣ ਦੇ, ਉੱਦਾਂ ਕੋਈ ਹੋਰ ਕੰਮ ਲੈ ਲੈਂਦੇ ਹੈਗੇ। ਤੇ ਪਸ਼ੂਆਂ ਵਾਸਤੇ ਵੀ ਕਹਿੰਦੇ ਇਹ ਚੰਗਾ ਹੁੰਦਾ। ਜੰਡ ਆਪਣੇ ਤਾਂ ਪੂਜੀ ਜਾਂਦੇ ਹੈਗੇ ਜੰਡਾਂ ਨੂੰ। ਤੇ ਇੱਧਰ ਇਹ ਇਹਨਾਂ ਦਾ ਰੇਗਿਸਤਾਨ ਦਾ ਜਿਹੜਾ ਪੂਰਾ ਵਧੀਆ ਦਰਖਤ ਇਹ ਮੰਨਿਆ ਜਾਂਦਾ। ਤੇ ਇੱਕ ਹੋਰ ਹੁੰਦਾ ਜੀ, ਉਹ ਹਜੇ ਤੱਕ ਆਪਾਂ ਨੂੰ ਦਰਖਤ ਦੇਖਣ ਨੂੰ ਮਿਲਿਆ ਨਹੀਂਗਾ। ਰੋਹੀੜਾ ਉਹਦਾ ਨਾਮ। ਉਹ ਇੱਧਰ ਹੀ ਹੁੰਦਾ, ਰੇਗਿਸਤਾਨ 'ਚ ਹੀ ਹੁੰਦਾਗਾ ਉਹ ਵੀ, ਐਂ ਰੇਤਲੇ ਇਲਾਕੇ ਦੇ ਵਿੱਚ। ਤੇ ਜਦੋਂ ਬਸੰਤ ਦੀ ਰੁੱਤ ਆਉਂਦੀ ਹੈ ਨਾ, ਤਾਂ ਉਹਦੇ ਤੇ ਪੀਲੇ ਪੀਲੇ ਫੁੱਲ ਨਿਕਲਦੇ ਆ, ਲਾਲ ਤੇ ਪੀਲੇ ਜੇ, ਬਹੁਤ ਸੋਹਣੇ ਹੁੰਦੇ ਹੈਗੇ। ਉਹ ਵੀ ਬਹੁਤ ਮਜ਼ਬੂਤ ਲੱਕੜ ਹੁੰਦੀ ਹੈ ਜੀ। ਤੁਸੀਂ ਐਂ ਦੇਖ ਲਓ, ਇਹ ਬਿਨਾਂ ਪਾਣੀ ਤੋਂ ਪੂਰੀ ਗਰਮੀ ਦੇ ਵਿੱਚ ਤੇ ਆਹ ਰੇਤਲਾ ਇਲਾਕਾ ਗਾ, ਰੇਤਲੇ ਇਲਾਕੇ ਦੇ ਵਿੱਚ ਵੀ ਫੇਰ ਵੀ ਹਰਿਆਲੀ ਮਾਰਦੇ ਹੈਗੇ। ਇਹ ਬਹੁਤ ਮਜ਼ਬੂਤ ਲੱਕੜ ਹੁੰਦੀ ਹੈਗੀ। ਇੱਕ ਰੋਹੀੜਾ ਤੇ ਇੱਕ ਇਹ ਜੰਡ ਹੋ ਗਿਆ ਜੀ ਆਪਣਾ। ਤੇ ਬਾਰੀਆਂ ਬੂਰੀਆਂ ਬਣਾਉਣ, ਜਿਵੇਂ ਪਹਿਲਾਂ ਹੀ ਕਿਹਾ ਨਾ, ਦਰਵਾਜ਼ੇ ਬਣਾਉਣ ਦੇ ਬਹੁਤ ਕੰਮ ਆਉਂਦਾ ਗਾ। ਤੇ ਇਧਰਲੇ ਪਾਸੇ ਆਹ ਬਾਜਰਾ ਵੱਢ ਕੇ ਪੂਲੀਆਂ ਬਣਾ ਕੇ ਕੁੱਪਾਂ ਵਾਂਗੂ ਕਰੀ ਬੈਠੇ ਹੈਗੇ। ਸਵਰਾਜ 733 FE, ਜੈ ਬਜਰੰਗ ਬਲੀ ਅੱਗੇ ਲਿਖਿਆ ਹੋਇਆ ਸ਼ੋਅ ਤੇ। ਕਿਉਂ ਸੰਦੀਪ, ਕੱਸ ਲਏ ਟੋਕੇ?
हाँ, टोके।
ਹੜੰਬਾ ਬੜਾ ਛੋਟਾ ਜੀ।
हाँ।
हड़म्बा छोटा ही चलता है यहाँ पर।
छोटा चलता है।
आपकी साइड में बड़ा होता है वो।
हाँ, हाँ।
बड़े वाला।
बड़े वाला खड़ा है घर पे।
अच्छा, घर पे खड़ा है?
वो घर पे खड़ा।
इसका अब कुतरा करोगे?
कुतरा।
और इसको पशुओं के लिए काम?
पशुओं के लिए।
पशुओं के लिए। ये जमीन का क्या भाव होता होगा जी जहाँ पे?
इसका भाव बहुत ज़्यादा है। रोड साइड में है ना।
हाँ।
वो 5 लाख रुपया बीघा।
5 ਲੱਖ ਰੁਪਇਆ ਬੀਘਾ।
बीघा।
ਉਹ ਇੱਕ ਸੰਦੀਪ, ਉਹ ਬੋਲਦੇ ਆ ਆਪਣੇ ਇੱਥੇ ਵੀ ਮਰੱਬਾ ਹੁੰਦਾਗਾ।
हमारे बाप की साइड में महंगा होता है।
ਆਪਾਂ ਨੇ ਇੱਧਰ ਨਹੀਂ ਕਹਿ ਦਿੰਦੇ ਰਾਜਸਥਾਨ 'ਚ ਮਰੱਬਾ, ਤੇ ਉਹ ਕਿੰਨੇ ਕਿੱਲਿਆਂ ਦਾ, ਕਿੰਨੇ ਵਿੱਘਿਆਂ ਦਾ ਹੁੰਦਾ?
25, 25।
25 ਕਿੱਲਿਆਂ ਦਾ।
25 ਕਿੱਲਿਆਂ ਦਾ ਇੱਥੇ ਮਰਬਾ ਹੁੰਦਾ।
ਉਹਨੂੰ ਮਰੱਬਾ ਕਹਿੰਦੇ ਹੈਗੇ। अगर रोड के बाद लेते हैं बीच ਵਿਚਕਾਰ कहीं जमीन, वहाँ क्या भाव पड़ जाती है?
सस्ता पड़ता है जी। वो थोड़ा सस्ता है। 2.5-3 है।
2.5-3। पानी तो बरसात के ही आता होगा?
बरसात का ही।
बरसात के ही आता है।
ट्यूबवेल भी ऐसे देखो।
हाँ।
यहाँ पे खूह कितना ਡੂੰਘਾ है?
वो यहाँ पे ज़्यादा ही है।
नहीं।
500 भी निकले।
मशीन से?
बोर बोर लग जाता है 500 फुट पे?
बोर से, बोर से। बोर लग
500।
बोरिंग मशीन चलती है जो आजकल।
हाँ, बोरिंग चलती है।
जो 500 फुट पे लगता है, वहाँ का वो पानी निकलता है, पीने जोग होता है?
पीने लायक।
पीने लायक होता है। फिर तो ठीक है, जो लगाना खर्चा भी किया और पीने के लायक भी ना निकले।
पानी पीने लायक।
ਠੀਕ ਹੈ ਜੀ, ਸ਼ੁਕਰੀਆ ਬਾਈ।
शुक्रिया।
ਚੱਲ ਮਿੱਤਰਾ, ਚਾਹ ਦੀ ਘੁੱਟ ਪੀ ਲਈਏ ਹੁਣ।
मैं भी मारवाड़ी हूँ, मैं राजस्थान हूँ, गंगानगर हूँ।
गंगानगर?
हाँ।
अच्छा।
बस मैं पंजाब रहूँ ज्यादातर।
पंजाब में ज्यादा।
और काम कार ठीक चला है?
के थारा कपड़ा ही के?
इनमें हमारा कपड़ा रवा है।
कपड़ा के, अच्छा बेटा।
हाँ।
ਲੈ ਦੇ, ਮੈਨੂੰ ਦੇ ਦੇ।
भगवान बहुत।
ਇਹ ਮੈਂ ਕੱਪੜੋ ਖਾਣੋ ਪੀਣੋ ਮੈਂ ਕੰਨਾ ਹੀ ਰੱਖਾ ਆਪਗਾ।
कन्ने रखो।
हाँ, ज़्यादातर मैं अभी 6-7 दिन होया है कि बाहरों खावा, अब ज़्यादा पंजाब में जाने की काली है मन्ने, जद घर के नजदीक आ जाए बंदो जद घर जावे ही है।
सही बात है।
नहीं तो मैं बाप बिना आगे मैं आप ही खानो बनाता खुद ही। मैं चूल्हो बना लेता ईंटा को और चूल्हो बना रही बी पर देगची रख।
बोले दूर जाओ। हाँ, लीकड़ा हर कड़े मिली जा बाल वास्ते कर लो।
हाँ, देगची मार करना है, देगची मैं बना रहा, एक ही देगची अभी मैं सब्जी सुब्जी शाम को लगा लिया बस।
अच्छा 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 बेटा, हाँ हाँ, ये पूरा खाना खाओगा?
खाना चाय पी के और फिर आगे जाऊंगा अब।
आगे जाओगा। अच्छा बेटा, अच्छा बेटा, बहुत भगवान सुखी रखो भाई।
आज मैं हरियाणा जाऊंगा। और <laughs> और क्या ठीक है चौको।
एक और बात क्या है बेटा, बोले ठीक है बेटा, जिस बेटा अब गेला तो ताऊ जी चला गया, फिर बीमार होगी, अच्छा पेट में गांठ होगी, रोटी भाई को नहीं।
अच्छा ठीक, हाँ हाँ।
अच्छा बेटा, अच्छा बेटा, भगवान सुखी रखो बेटा, भगवान।
ओ जी राम राम जी, राम राम जी, राम राम। ठीक हो जी?
ठीक है बेटा, करा टाइम पास,
और
टाइम पास चाहिए जी।
टाइम पास है
गवारो गुबरो भी, गवारो गुबरो किया हुआ, गवारो किया हो जाए अठे गवारो गुबरो और मतलब कि गवारा को नीरो है
दोबारा है ना,
हाँ
और अठे कितो को जाए, मतलब कि अठे ज़्यादातर गवारो सरसों ही हुआ इन्ना तो।
हाँ, सिरसों बाहर रखी, फिर कणक वाली पानी अपना फुहारा ही, कोई का हाँ 10 चल जा, कोई का 12 चल जा, कोई का 20 चल जा,
अच्छा, पानी पुनी किया लगावा फिर? फुहारा हूँ।
नेड़े हो थोड़ा जा।
अच्छा ठीक है,
हाँ बस चल जा। <laughs> भाई जी माता जी बोली भर रहे हैं, बदले
हाँ जी माता जी,
ए बस देखता रहा मैं भी, माता मिलिया बस ये।
बेटा, आए माता मिला नहीं बेटा, भगवान सुखी रखो थाने बेटा।
हाँ हाँ
आज दुनिया में घना ही बेईमान ही और घना ही अच्छे ही बेटा, कौन के
हाँ जी हाँ जी
बिल्कुल बिल्कुल सही बात है, बिल्कुल।
हैं, कौन के बेटा? हाँ सही तो मेरा बेटा सही रहेगो, गलत है वो सालो गलत ही रहेगो।
हाँ जी। अब
आपकी बोली बहुत प्यारी है, बहुत बोली
आपकी आपकी बोलियाँ
मतलब वो कहने लग रहे हो कि बोली अपनी अच्छी है, नाले राजस्थान वाली मिठी बोली है।
अच्छी है, हाँ मीठी बोली बेटा।
ਕੋਝੀ ਕੌਣ ਹੈ?
तो है 2 दिन की मुसाफिरी बेटा, चल जाऊंगा राम जी
ਕੋਝੀ ਕੌਣ ਹੈ?
<laughs> हाँ सही है।
के ले जाको उठा ले जाको यो
हाँ
बिल्कुल।
कहता हूँ जी जाके बस ले जाको है
हाँ सही है। और इंसान है आपा भी जानो ही, अपना माँ बाप चले जाओगा, आपा भी जानो, सारे जानो।
जानो ही है आपा जानो बेटा, अपनी पीढ़ी चल रही है बेटा।
हाँ बिंग आगे किंगो कौन जोर चल रहा है, दुखी है।
हाँ सुख कोई सुखी है बेटा, कोई दुखी है। हाँ थे मेरे कन आया है, आया मैं थाना आशीर्वाद दी है।
अब मैं 8 महीना हो गया घूमते ना। हाँ हाँ जी
अच्छा बेटा, बहुत अच्छा बेटा है, भगवान निरोगा रखो मालिक थाने बेटा।
हाँ हाँ जी।
हाँ भगवान बहुत सारी बाड़ी भरो थारी बेटा।
अब मैं 8 महीना हो गया, अब अच्छा ही मिला माड़ा ही मिला है, पर दुनियादारी देखने लायक किया के दुनिया।
अच्छा हाँ दुनियादारी देखो बेटा, देखने के लिए ही बनी है बिटिया है।
हाँ हाँ सही है जी।
देखो बेटा देखो क्यों बनी तो बेटा ये थोड़ी थोड़ी बार मना हंडल लगी हूँ, मैं पेट को थोड़ा दर्द मिटा है।
हाँ
तो भाई जी को बाहर रखे, भाई जी आप खुद बीमार हो रहे। हाँ 3 बेटा मेरे, एक तो सुरत है, हाँ सुरत है, और 2 उरे मेरे कनी, जो एक तो रंगकली करे अपने मकाना के कोठियाँ के, और एक अपनी यहाँ फसल बाव है अपनों का दो है।
ठीक है ठीक है। सूरत दूर ठीक है।
जो कोई काम हो तो इन जोड़ दी, यूं कोई गेरिया फूस पानड़ो कोई लिया।
मतलब ये आपने ऊँट काम का खेती बाड़ी ऊँट करा भाई, ट्रैक्टर टूक्टर कोनी?
हाँ ऊँट हाँ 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 ट्रैक्टर को नहीं, ट्रैक्टर में बांध लगवा लिया।
उठ हैगे
ਕਹਿੰਦਾ ਉਹ
अच्छा
और
ਉਹੀ ਕਹੀ ਜਾਂਦੇ, ਕਹਿੰਦੇ ਜਿਹੜੇ ਉਹ ਜਿਹੜੀ ਖੇਤੀਬਾੜੀ ਕਰਦੇ ਊਠਾਂ ਨਾਲ ਹੀ ਕਰਦੇ ਤੁਸੀਂ।
हाँ
ਹੈਗੇ ਉੱਠ ਖੜੇ ਆ।
ਊਠਾਂ ਨਹੀਂ ਕਰਦੇ ਇੱਧਰ। ਹਾਂ ਊਠ ਹੈਗੇ ਆਪਣੇ, ਕਹਿੰਦੇ ਹੈਗੇ।
हाँ अब टोली बैठे और लासी पानी पियाऊंगे हैं हैं सुखी रखो बेटा, भगवान निरोगा रखो बेटा, माऊ मिल अच्छे भगवान थाने निरोगा
ਬਸ ਬਸ ਮਾਊ ਅਭੀ ਚਾਹ ਪੀ ਕੇ ਹਟਿਆ ਬਸ, ਆਪਾਂ ਅੱਗੇ ਚੱਲਾਂ। ਬਹੁਤ ਬਹੁਤ ਧੰਨਵਾਦ ਆਪ ਨੂੰ ਮਿਲ ਗਏ, ਇਆਂ ਲੱਗੇ ਮਾਊ ਮਿਲਿਆ। ਹਾਂਜੀ ਹਾਂ।
ਹਾਂਜੀ,
रखो बेटी। अच्छा बेटा, भगवान निरोगा रखो बेटा, थाने बड़ी भरो।
ले बेटा, ठीक है माऊ, राम राम।
हाँ ठीक है बेटा, राम राम बेटा, राम राम बेटी।
ਠੀਕ ਹੈ ਜੀ, ਰਾਮ ਰਾਮ ਜੀ। ਰਾਜਸਥਾਨੀ ਦਾ ਬੰਦਾ ਹੀ ਖਰਾਬ ਨਿਕਲਿਆ ਜੀ, ਹੋਰ ਹੀ ਘਾਟੇ ਮਾਟੇ ਜੇ ਕਰੀ ਜਾਂਦਾ ਹੈਗਾ, ਕਾਹੂ ਮੰਨ ਲੱਗਦਾ ਕਿ ਬਾਬਾ, ਪਰ ਬੋਲੀ ਬਹੁਤ ਪਿਆਰੀ ਹੈ ਜੀ ਤੇ ਲੋਕ ਵੀ ਬੜੇ ਪਿਆਰੇ ਹੈਗੇ। ਜਿਵੇਂ ਮਾਤਾ ਜੀ ਹਨਾ, ਆਪਾਂ ਜਾ ਕੇ ਆਏ ਆਂਗੇ, ਬੜਾ ਮਿੱਠਾ ਬੋਲਦੇ ਆ ਜੀ। ਹੁਣ ਕੁਤਰ ਦਿੰਦੇ ਆ ਜੀ ਅੱਧੇ ਘੰਟੇ 'ਚ ਬਸ। ਗੱਡੀ ਆ ਕੇ ਖੜ ਗਈ ਆ ਜੀ ਤੇ ਇਹਦੇ ਚਾਰੇ ਪਾਸੇ ਆਹ ਸੋਟੀਆਂ ਪਈਆਂ ਨੇ ਬਾਂਸ ਦੀਆਂ, ਇਹ ਲਾ ਕੇ ਬੈੱਡ ਲਾ ਕੇ ਤੇ ਸਾਰਾ ਸਮੇਟ ਕੇ ਕੰਮ ਨੀਰਾ ਸਾਰਾ ਚੱਕ ਕੇ ਲੈ ਜਾਣਗੇ। ਇਹ ਆ ਗਏ ਭਾਈ ਰਾਜਸਥਾਨ ਦੇ ਜਹਾਜ਼, ਰੇਗਿਸਤਾਨ ਦੇ ਜਹਾਜ਼। ਇਸਕੋ ਬੀਂਡੀ ਬੋਲਤੇ ਹੈ, ਬੀਂਡੀ। ਹਾਂ, ਇਹ ਭਾਈ ਜਿਹੜੀ ਇਹਦੇ ਉੱਤੇ ਉੱਠਦੇ ਪਾਉਂਦੇ ਆ ਕਾਠੀ, ਇਹਨੂੰ ਕਹਿੰਦੇ ਆ ਬੀਂਡੀ।
चढ़ के उतरा ले, इसके ऊपर चढ़ जा।
चढ़ सकते हैं इसके ऊपर?
हो।
मैं चढ़ सकता हूँ अभी?
हाँ, तो ये बैठ जाएगी, बैठे उसके बाद में तू ऊपर चढ़ जाना और फिर फोटो लेना।
ठीक है, ठीक है, ठीक है, ठीक, आ जाओ।
हाँ ले।
ਸੰਦੀਪ ਆ ਫੜੀ ਮਾੜਾ ਜਿਹਾ ਫੋਨ, ਹਰਪਾਲ ਆਈ ਮਾੜਾ ਜਿਹਾ, ਮੈਂ ਉੱਪਰ ਬੈਠਣਾਗਾ। ਫੋਨ ਫੜੀ, ਮੈਂ ਉੱਪਰ ਬੈਠਣਾਗਾ, ਮੈਂ ਉੱਪਰ ਬੈਠਣਾਗਾ।
अरे
कहाँ बैठूं जी?
ओहो,
यहाँ पे?
ये पिछले पासे घाल टांग। हाँ यहाँ का, हाँ यहाँ
यहाँ पे देखता था नहीं।
ये पकड़ ले, बाल पकड़ ले इसके बाल। हाँ बाल पकड़ ली टका के। हाँ ये खड़ी होएगी।
हाँ ओ ठीक है जी, बस ठीक है।
बस ठीक है। ਕਿਵੇਂ ਲੱਗ ਰਿਹਾ?
अरे ਟਾਈਮ ਨਾਲ ਹੀ ਉਤਰਿਆ ਆ, ਟਾਈਮ ਨਾਲ ਉਤਰਿਆ ਆ। ਦੇਖ
ਮਾਰਦਾ ਬਾਬਾ।
ਹੈਂ, ਹਾਂ,
ਚੱਬਾ ਹੀ ਬਹੁਤ ਗੰਦਾ ਭਰਦਾ ਏ ਉੱਠ।
ਚੱਬਾ ਭਰ ਲੈਂਦਾ ਨਾ। ਚੱਲ ਸੰਦੀਪ, ਤੇਰੀ ਵਾਰੀ ਆ।
ਨਹੀਂ ਨਹੀਂ, ਬਸ ਬਸ ਜੀ, ਮੈਂ ਦੂਰ ਬਾਹਰ।
ਮਿਹਰਬਾਨੀ, ਠੀਕ ਆ ਜੀ, ਸ਼ੁਕਰੀਆ।
ਆਇਆ ਆਇਆ, ਮੁੜਿਆ ਮੁੜਿਆ। ਪੰਜਾਬ ਬੇਬੇ ਡਿੱਕੀ ਆਂਦੀ ਆ, ਉਹ ਤੈਨੂੰ ਸਹੀ ਸਲਾਮਤ ਲੈ ਕੇ ਜਾਣਾ। ਮੁੜਿਆ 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 ਮੁੜਿਆ।
हमें ब्लॉग में लेती।
जरूर जी, जरूर। कैसे है साहब?
बस बढ़िया। बढ़िया।
बढ़िया है।
कहाँ से आ रहे हो?
हम कन्याकुमारी से।
कन्याकुमारी से?
हाँ जी।
अब कहाँ जाओगे?
पंजाब।
पंजाब जाओगे?
हाँ जी।
पंजाब में कहाँ पे? बठिंडा।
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 हाँ, बठिंडा। ਓਕੇ ਸਾਹਿਬ, ਸ਼ੁਕਰੀਆ। ਰੇਤ ਦੇ ਟਿੱਬੇ ਲੰਘਦੇ ਲੰਘਾਉਂਦੇ ਜੀ ਤੇ ਐਦਾਂ ਦੇ ਸੋਹਣੇ ਪਿੰਡ ਵੀ ਆ ਜਾਂਦੇ ਆ ਰਾਜਸਥਾਨ ਦੇ। ਸੜਕ ਦੇ ਬਿਲਕੁਲ ਹੀ ਉੱਪਰ ਵਸਿਆ ਇਹ ਪਿੰਡ। ਨਾ ਪੁੱਛੇ। ਇਹ गांव का नाम कौन सा है जी?
कहाँ से आए हो तुम?
हम कन्याकुमारी से आए हैं जी, पंजाब जा रहे हैं।
तो साइकिल पे गए हो?
हाँ जी, साइकिल पे गए।
तो कहाँ से या कहाँ तक कर ली यात्रा?
हम पंजाब से गए ਸੀਗੇ जी कन्याकुमारी, अब कन्याकुमारी से वापस पंजाब जा रहे हैं जी। ये गांव का नाम क्या है, कौन सा है जी?
हाँ?
गांव का नाम क्या है?
गाँव का नाम राजगढ़। आगे राजगढ़ आएगा, 20 किलोमीटर दूर है।
आगे राजगढ़ आएगा।
हाँ, नेसल।
ये गांव का नाम क्या है? हैं?
नेसल।
नेसल। नेसल। कितने के घर हैं यहाँ?
यहाँ तो 600-700 घर है।
600-700, काफ़ी घर हैं। ठीक, और बढ़िया सब?
हाँ बिल्कुल यार, तुमने बहुत वास्तव में ये देखो कितने कितने का ग्रुप गया है ये?
हाँ जी।
कितना ग्रुप है क्या ये?
चार चार जने हैं, चार।
दो आगे गए, दो आप हो।
हाँ जी, चार जने हैं।
तो अभी नाइट में पूछोगे, नाइट में पैदल तो चलोगे नहीं इतनी दूर?
नहीं नहीं, रुकेंगे रात में।
रात को कहाँ रुकोगे फिर?
पेट्रोल पंप आ गया, कोई ढाबा आ गया, वहाँ रुक जाएंगे।
वहाँ रुक जाओगे ना? बहुत अच्छी बात है, बहुत बढ़िया बात है,
हाँ जी, शुक्रिया जी।
बहुत बढ़िया।
आपका नाम?
मेरा नाम राम सिंह जाखड़ है।
राम सिंह जाखड़, ठीक है जी।
और आपका बहुत बढ़िया, ये इतनी दूर आप यात्रा करके आ गए यार, युवा है ना?
हाँ जी, 8 महीना लग गया जी।
बहुत बढ़िया है। 8 महीने से निकले हो घर से, बहुत बढ़िया है, बहुत अच्छा है।
हाँ जी, 8 महीने।
अब आराम से जाना है ना, और फिर नाइट स्टे कर लेना, फिर आराम से जाना धीरे धीरे, है ना।
ठीक है जी। हाँ जी। हाँ जी, ठीक है जी, शुक्रिया जी।
ਚੰਗੇ ਲੋਕ ਆ ਭਾਈ ਇੱਥੋਂ ਦੇ ਪਿੰਡਾਂ ਦੇ, ਜਿਹੜੇ ਹਾਲ ਚਾਲ ਪੁੱਛ ਲੈਂਦੇ ਹੈਗੇ ਤੁਰਿਆ ਜਾਂਦਿਆਂ ਦਾ। ਤੇ ਸੋਹਣੇ ਘਰ ਆ ਗਏ। ਆ ਦੇਖੋ, ਛੋਟੇ ਛੋਟੇ ਘਰ ਆ ਗਏ ਤੇ ਬੜੇ ਹੀ ਸੋਹਣੇ ਲੱਗਦੇ ਹੈਗੇ। ਪਿੰਡਾਂ ਵਿੱਚ ਦੀ ਲੰਘਦੇ ਲੰਘਾਉਂਦੇ ਆਏ ਆ ਜੀ, ਤੇ ਕਾਫੀ ਸਮੇਂ ਬਾਅਦ ਇੱਕ ਆਹ ਬਾਜ਼ਾਰ ਆਇਆਗਾ। ਤੇ ਇਸ ਜਗ੍ਹਾ ਦਾ ਨਾਮ ਹੈਗਾ ਜੀ ਬੈਰਾਸਰ ਬੜਾ। ਬੈਰਾਸਰ ਬੜਾ ਗਾ ਜੀ। ਤੇ ਆਪਾਂ ਇੱਧਰ ਨੂੰ ਜਾਣਾ ਰਾਜਗੜ੍ਹ ਵੱਲ ਨੂੰ, ਤੇ ਅੱਗੇ ਆਊਗਾ ਬੈਰਾਸਰ ਛੋਟਾ। ਇਹ ਬੜਾ ਗਾ ਤੇ ਉਹ ਆਊ ਛੋਟਾ। ਤੇ ਆਹ ਜਿਹੜੀ ਸਿੱਧੀ ਸੜਕ ਜਾਂਦੀ ਹੈ ਇੱਧਰ ਨੂੰ, ਇਹ ਜਿੱਥੋਂ ਆਪਾਂ ਚੱਲੇ ਆ ਭਾਈ ਝੁੰਝਨੂ ਤੋਂ ਹਨਾ, ਤੇ ਉਧਰੋਂ ਆਉਂਦੀ ਆ ਘੁੰਮ ਘੁਮਾ ਕੇ। ਇਹ ਵੱਡੀ ਸੜਕ ਹੈਗੀ, ਪਰ ਆਪਾਂ ਇੱਧਰ ਪਿੰਡਾਂ ਵਾਲੇ ਰਾਹ ਵਿੱਚ ਦੀ ਆਏ ਹੈਗੇ। ਤੇ ਇੱਧਰ ਭਾਈ ਪਿੰਡਾਂ ਦੀਆਂ ਬੈਠੀਆਂ ਹੋਈਆਂ ਰੌਣਕਾਂ, ਜਿੰਨਾ ਬਿਨਾਂ ਪਿੰਡਾਂ ਦੀਆਂ ਸੱਥਾਂ ਅੱਡੇ ਸੁੰਨੇ ਹੋ ਜਾਂਦੇ ਹੈਗੇ। ਚਾਹ ਪੀ ਪੀ ਹਿੱਕ ਮਚਾਈ ਜਾਂਦੇ ਆ ਜੀ, ਤੇ ਕੁਛ ਖਾ ਪੀ ਲੱਗੇ। ਕੇਲੇ 40 ਰੁਪਏ ਕਿਲੋ ਤੇ ਸੇਬ 100 ਰੁਪਏ ਕਿਲੋ ਆ ਭਾਈ। ਤੇ ਬਾਕੀ ਹੋਰ ਵੀ ਬੜਾ ਲਟਰਮ ਪਟਰਮ ਪਿਆਗਾ ਸਾਰਾ ਕੁਛ ਹੀ। ਮੂੰਗਫਲੀ ਦੀਆਂ ਇਧਰ ਗੁਥਲੀਆਂ ਬਣਾ ਬਣਾ ਕੇ ਰੱਖੀਆਂ ਪਈਆਂ ਨੇ, ਤੇ ਨਾਲ ਹੀ ਚਿੱਟਿਆਂ ਲਿਫਾਫਿਆਂ ਦੇ ਵਿੱਚ ਪਰਲੇ ਪਾਸੇ ਭਾਈ ਭਰ ਕੇ ਰੱਖਿਆ ਹੋਇਆ ਤੰਬਾਕੂ, ਜਿਹੜੇ ਆਹ ਲਿਫਾਫੇ ਪਏ ਆ। ਕਿਉਂਕਿ ਸਾਰਿਆਂ ਨੂੰ ਪਤਾ ਹੀ ਆ ਨਾ, ਰਾਜਸਥਾਨ ਦੇ ਵਿੱਚ ਹੁੱਕਾ ਜ਼ਿਆਦਾ ਚੱਲਦਾਗਾ। ਥਾਂ ਥਾਂ ਤੇ ਢਾਬਿਆਂ ਦੇ ਉੱਤੇ, ਘਰ ਘਰ ਜਿਹੜੇ ਇੱਧਰ ਦੇ ਲੋਕ ਆ ਹੁੱਕਾ ਜ਼ਿਆਦਾ ਪੀਂਦੇ ਹੈਗੇ। ਤੇ ਆਪਾਂ ਉੱਦਾਂ ਨਹੀਂ ਕੋਈ, ਬਸ ਜਿੱਦਾਂ ਦਾ ਹਨਾ ਇਲਾਕਾ ਹੁੰਦਾ ਜੀ, ਜਿੱਦਾਂ ਦਾ ਕੁਝ ਹੁੰਦਾਗਾ, ਤੇ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਦੇ ਰਹਿੰਦੇ ਆ। ਤੇ ਇਹ ਇੱਥੇ ਇਦਾਂ ਦੁਕਾਨਾਂ ਤੇ ਤੰਬਾਕੂ ਮਿਲਦਾ ਰਹਿੰਦਾਗਾ।
ਹਾਂਜੀ, ਕੀ ਕਰਵਾਇਆ?
ਸਾਲਾਸਰ 129 ਕਿਲੋਮੀਟਰ ਤੇ ਬੀਕਾਨੇਰ 225, 709 ਨੰਬਰ ਇਹ ਸੜਕ, ਬਠਿੰਡਾ ਬੀਕਾਨੇਰ ਹੋ ਗਿਆ। ਸਰਜੀਤ ਭੁੱਲਰ ਕਦੇ ਕਦੇ ਗੱਲਾਂ ਬਾਤਾਂ ਕਰਦਾਗਾ। ਆ ਜਾ ਮੁੰਡਿਆ, ਖਿੱਚੀ ਆ ਕਰਾਂ।
ਮੈਨੂੰ ਖਿੱਚ ਕੇ ਲੈ ਕੇ ਜਾ। ਉਹ ਬਿੱਟੂ ਆ।
ਅੰਬਾਲਾ ਇੱਕ ਦਿਨ ਪਹਿਲਾਂ ਵੀ ਆਇਆ ਸੀਗਾ ਜੀ, ਪਰ ਉਹਦੇ ਉਨੀ ਖੁਸ਼ੀ ਨਹੀਂ ਹੋਈ ਜੀ ਜਿੰਨੀ ਅੱਜ ਹੋਈ ਹੈਗੀ, ਕਿਉਂਕਿ ਇਹ ਆਪਣੇ ਵਾਲਾ ਅੰਬਾਲਾ ਗਾ 266 ਕਿਲੋਮੀਟਰ ਤੇ ਚੰਡੀਗੜ੍ਹ 313, ਹਿਸਾਰ 76 ਕਿਲੋਮੀਟਰ। ਦੱਬੀ ਚੱਲ ਕਰਾਂ ਮੁੰਡਿਆ ਹੁਣ।
ਸਰਸੇ ਦੇ ਨੇੜੇ ਜਾ ਕੇ ਰੁਕਾਂਗੇ।
ਹਾਂ।
ਰਾਜਗੜ੍ਹ ਇਹ ਨਹੀਂ ਜਾਣਾ ਆਪਾਂ।
ਮੇਰੇ ਖਿਆਲ ਨਾਲ ਜੀ ਅੱਜ ਆਪਣੀ ਆਖਰੀ ਦਿਨ ਤੇ ਆਖਰੀ ਰਾਤ ਹੋ ਗਈ ਰਾਜਸਥਾਨ ਦੇ ਵਿੱਚ। ਉਧਰਲੇ ਪਾਸੇ ਉਹ ਭਾਈ ਫੋਟੋਗ੍ਰਾਫੀ ਹੋਈ ਜਾਂਦੀ ਹੈਗੀ।
ਤੇ ਉਹ ਤੱਕ ਖੁੱਲੇ ਪਏ ਆ ਬਾਣ। ਜੇ ਦੁਪਹਿਰੇ ਕਿਤੇ ਆ ਬਾਣਾ ਕਣੀ ਆਈਏ ਨਾ, ਐ ਖੁੱਲੇ ਪਏ ਹੁਣ, ਤਾਂ ਇਹ ਸਿਉਣੇ ਵਰਗਾ ਹੀ ਲੱਗਦਾ ਰੇਤਾ ਚਮਕਦਾ। ਸਿਉਣੇ ਵਰਗੀ ਧੁੱਪ ਹੁੰਦੀ ਹੈਗੀ ਤੇ ਸਿਉਣੇ ਵਰਗਾ ਹੀ ਇਹ ਰੇਤਾ ਲੱਗਦਾ ਗਾ। ਜਾਈ ਜਾਂਦੇ ਆ ਜੀ, ਪਤਾ ਨਹੀਂ ਅੱਜ ਫੇਰ ਕਿੱਥੇ ਰਹਾਂਗੇ, ਕੋਈ ਪਤਾ ਨਹੀਂ, ਪਰ ਥਾਂ ਟਿਕਾਣਾ ਆਪਾਂ ਨੂੰ ਮਿਲ ਹੀ ਜਾਂਦਾ ਹੁੰਦਾ ਗਾ। ਕਵੇਲਾ ਜਿਹਾ ਹੋ ਗਿਆ ਤੇ ਆਪਾਂ ਰਾਹ ਪਤਾ ਨਹੀਂ ਕਿਹੜੇ ਤੇ ਫਿਰਦੇ ਆ ਭਾਈ। ਮੇਰੇ ਖਿਆਲ ਨਾਲ ਆਪਾਂ ਅੱਜ ਭਾਦਰਾ ਰਹਾਂਗੇ। ਸ਼ਹਿਰ ਆਊਗਾ ਅੱਗੇ, ਪਤਾ ਨਹੀਂ ਪਿੰਡ ਆ ਕਿ ਸ਼ਹਿਰ ਹੈ ਭਾਦਰਾ। ਤੇ ਹਜੇ ਲਗਭਗ 20-25 ਕਿਲੋਮੀਟਰ ਪਿਆਗਾ ਤੇ ਪਹੁੰਚ ਜਾਂਗੇ ਜੀ ਰੁੜਦੇ ਰੁੜਦੇ ਹੌਲੀ ਹੌਲੀ। ਹੈ ਤਾਂ ਰਾਹ ਇਹ ਸੁੰਨਾ ਜਿਹਾ ਹੀ ਹੈ। ਜੇ ਤੂੰ ਪਹਿਲਾਂ ਕੋਈ ਸਬੱਬ ਵਧੀਆ ਬਣ ਗਿਆ ਨਾ ਰਹਿਣ ਵਾਲਾ, ਤਾਂ ਫਿਰ ਉੱਥੇ ਰੁਕ ਜਾਂਗੇ। ਅੱਛਾ, ਹਰਪਾਲ ਕਹਿੰਦਾ ਭਾਈ ਇੱਥੇ ਪਹਿਲਾਂ ਅਕਬਰ ਰਹਿੰਦਾ ਹੁੰਦਾ ਸੀ। ਹਾਂ ਨਿਸ਼ੂ, ਮਿੱਤਰ ਆਇਆ?
ਹੋਰ ਸਾਡਾ ਮਿੱਤਰ ਸਾਨੂੰ ਮਿਲਣ ਆਇਆ ਹੈ। ਬਾਜ ਰੋਨਾ ਰੋਡ ਤੋਂ ਤੇ ਸੇਬ ਟਮਾਟਰ ਨਾਲ ਸਾਹ ਲੈ ਕੇ।
ਨਿਸ਼ੂ ਦਾ ਮਿੱਤਰ ਆਇਆ ਭਾਈ। ਕਿਹੜੀ ਜਗ੍ਹਾ ਤੋਂ ਆਇਆ ਹੈਗਾ?
ਇਹ ਆਇਆ ਹੈ ਨੀਮ ਕਾ ਥਾਣਾ।
ਨੀਮ ਕਾ ਥਾਣਾ ਜਿਹੜਾ ਉਹ ਪਿੱਛੇ ਪਿੰਡ ਆਇਆ ਸੀਗਾ।
ਹਾਂ, ਇੱਥੋਂ 130 40 ਕਿਲੋਮੀਟਰ।
ਰਾਜਸਥਾਨ ਚੋਂ ਹੀ। ਕਿੱਧਰ ਰਹਿ ਗਿਆ ਭਾਈ?
ਕਿੰਨੂ ਤੋਂ ਅੱਗੇ 70 80 ਕਿਲੋਮੀਟਰ ਅੱਗੇ।
ਕਿੱਧਰ ਰਹਿ ਗਿਆ?
ਉਹ ਆਈ ਜਾਂਦਾ ਪਿੱਛੇ। ਇਹ ਸਿਰਾ ਸਾਨੂੰ ਮਿਲਣ ਆਇਆ ਜੀ, ਮੇਰਾ ਮਿੱਤਰ ਹੈ ਬਹੁਤ ਪੁਰਾਣਾ, ਬਹੁਤ ਪੁਰਾਣਾ ਮਿੱਤਰ ਹੈ। ਕਹਿੰਦਾ ਤੇਰੇ ਦਰਸ਼ਨ ਦੀਦਾਰ ਕਰਨੇ ਨੇ। ਮੈਂ ਕਿਹਾ ਆਓ ਜੀ, ਆਓ ਜੀ, ਆਓ।
ਆ ਗਿਆ ਮੇਰੇ ਖਿਆਲ ਨਾਲ ਨਾ। ਇਹਦਾ ਕੋਈ ਹੋਰ ਹੀ ਆ।
ਲੱਭ ਕੇ ਬਾਈ, ਮੈਂ ਤਾਂ ਮਰ ਜਾਵਾਂਗਾ ਹੁਣ, ਮੇਰੇ ਕੋਲ ਨਹੀਂ ਜਾਇਆ ਜਾਣਾ ਠੰਡ ਨਾਲ।
ਭਾਦਰੇ ਤੋਂ ਜੀ ਆਪਾਂ ਨਾ 2-3 ਕਿਲੋਮੀਟਰ ਪਿੱਛੇ ਆ ਕੇ ਆ ਢਾਬੇ ਤੇ ਭਾਈ ਰੁਕ ਗਏ ਆ। ਤੇ ਰੋਟੀ ਟੋਕਾ ਆਪਾਂ ਇੱਥੋਂ ਢਾਬੇ ਤੋਂ ਹੀ ਖਾ ਲਿਆ ਤੇ ਰਹਿਣ ਦੀ ਜਗ੍ਹਾ ਵੀ ਬਾਈਆਂ ਤੋਂ ਪੁੱਛ ਲਈ ਵੀ ਭਾਈ ਇੱਥੇ ਰਹਿ ਪਗੇ। ਤੇ ਰਜਾਈ ਵੀ ਬਾਈ ਕਹਿੰਦੇ ਭਾਈ ਮਿਲ ਜੂਗੀ, ਪਰ 10 ਰੁਪਈਆਂ ਦੀ, 10 ਰੁਪਈਆਂ ਦੀ, 10 ਰੁਪਈਏ ਲੈਣਗੇ ਭਾਈ, ਰਜਾਈ ਦੇ ਦੇਣਗੇ। ਤੇ ਦਿਖਾਉਣੇ ਆ ਤੁਹਾਨੂੰ ਅੱਜ ਰਹਿਣ ਦੀ ਜਗ੍ਹਾ ਕਿੱਥੇ ਆ ਗਈ। ਬਹੁਤ ਵਧੀਆ ਥਾਂ ਮਿਲ ਗਈ। ਤੇ ਆ ਪਰਦੇ ਪਾਏ ਹੋਏ ਆ ਜੀ, ਤੇ ਪਰਦਿਆਂ ਦੇ ਪਿੱਛੇ ਭਾਈ ਆ ਤਖਤ ਪੋਸ਼ ਪਏ ਹੋਏ ਆ। ਤਖਤ ਪੋਸ਼ਾਂ ਦੇ ਉੱਤੇ ਗੱਦੇ ਰੱਖੇ ਹੋਏ ਹੈਗੇ ਵਧੀਆ। ਇੱਥੇ ਆਪਣੀ ਰਾਤ ਲੰਘੂਗੀ ਜੀ। ਦੋ ਇੱਧਰ ਤਖਤ ਪੋਸ਼ ਲੱਗੇ ਹੈਗੇ ਤੇ ਦੋ ਪਰਲੇ ਪਾਸੇ ਲੱਗੇ ਹੈਗੇ, ਚਾਰ ਤਖਤ ਪੋਸ਼ ਲੱਗੇ ਹੋਏ ਹੈਗੇ। ਤੇ ਇੱਥੇ ਕੋਈ ਕਿਰਾਇਆ ਨਹੀਂ ਜੀ ਇਹਨਾਂ ਦਾ, ਬਸ ਰਜਾਈਆਂ ਦਾ ਕਿਰਾਇਆ ਹੈਗਾ 10 ਰੁਪਏ, ਬਾਕੀ ਹੋਰ ਕੋਈ ਕਿਰਾਇਆ ਨਹੀਂ। ਬਚ ਜਾਂਗੇ ਜੀ ਠੰਡ ਤੋਂ, ਠੰਡ ਬਹੁਤ ਜ਼ਿਆਦਾ ਹੈਗੀ।
ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਵੱਲ ਵਧਦੀ ਹੈਗੀ, ਤੇ ਸਮਾਪਤੀ ਕਰਨ ਤੋਂ ਪਹਿਲਾਂ ਭਾਈ ਦੱਸ ਦਈਏ, ਆਪਾਂ ਕੱਲ੍ਹ ਨੂੰ ਜਾਣਾਗਾ ਇੱਥੋਂ ਸਰਸੇ ਵੱਲ ਨੂੰ। ਸਰਸੇ ਤੋਂ ਹੋ ਕੇ ਹਨਾ ਜੀ ਆਪਾਂ ਫਿਰ ਜਾਵਾਂਗੇ ਸਰਦੂਲਗੜ੍ਹ, ਤੇ ਸਰਦੂਲਗੜ੍ਹ ਤੋਂ ਗਾਂਹ ਰੋੜੀ, ਰੋੜੀ ਤੋਂ ਗਾਂਹ ਸੂਰਤੀਆ, ਜਿਹੜਾ ਆਪਾਂ ਬਾਈ ਗੁਰਬਰਾੜ ਕੋਲੇ ਰਾਤ ਰਹਾਂਗੇ ਜੀ। ਤੇ ਇੱਥੋਂ ਲਗਭਗ 100 ਕਿਲੋਮੀਟਰ ਦੇ ਨੇੜੇ ਤੇੜੇ ਪੈ ਜਾਂਦਾ ਜੀ ਪਿੰਡ ਸੂਰਤੀਆ, ਤੇ ਉੱਥੇ ਜਾ ਕੇ ਆਪਾਂ ਰਹਾਂਗੇ। ਤੇ ਇਸ ਤੋਂ ਬਾਅਦ ਫਿਰ ਤਲਵੰਡੀ ਸਾਬੋ ਹੁੰਦੇ ਹੋਏ ਤੇ ਆਪਾਂ ਆਪਣੇ ਪਿੰਡ ਜਾਵਾਂਗੇ ਦੂਸਰੇ ਦਿਨ। ਤੇ ਆਹ ਇੱਕ ਭਰਾ ਦਾ ਜਨਮ ਦਿਨ ਆ ਜੀ, ਨਾਮ ਹੈਗਾ ਗੁਰਦੇਵ ਸਿੰਘ। ਇਹ ਭਰਾ ਅੰਡਮਾਨ ਨਿਕੋਬਾਰ, ਜਿੱਥੇ ਆਪਾਂ ਟਾਪੂ ਤੇ ਜਾ ਕੇ ਆਏ ਸੀਗੇ, ਉੱਥੋਂ ਆ ਜੀ। ਤੇ ਭਰਾ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਜੀ, ਤੇ ਇਹਨਾਂ ਦੇ ਪਰਿਵਾਰ ਨੂੰ ਵੀ ਬਹੁਤ ਬਹੁਤ ਵਧਾਈਆਂ ਜੀ। ਤੇ ਇੱਕ ਆਹ ਹੋਰ ਜਨਮ ਦਿਨ ਆ ਜੀ, ਨਾਮ ਹੈਗਾ ਪਰਮਿੰਦਰ ਸਿੰਘ ਸੋਨੀ। ਇਹ ਲੁਧਿਆਣੇ ਤੋਂ ਆ ਜੀ, ਤੇ ਪੂਰੇ ਪਰਿਵਾਰ ਦੀ ਫੋਟੋ ਭੇਜੀ ਹੋਈ ਆ। ਤੇ ਪੂਰਾ ਪਰਿਵਾਰ ਜੀ ਇਹਨਾਂ ਨੂੰ ਬਹੁਤ ਪਿਆਰ ਕਰਦਾ ਗਾ, ਤੇ ਖਾਸ ਤੌਰ ਤੇ ਇਹਨਾਂ ਦੀ ਜਿਹੜੀ ਗੁੜੀਆ ਹੈਗੀ, ਉਹ ਇਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ ਜੀ। ਤੇ ਬਹੁਤ ਬਹੁਤ ਜਨਮ ਦਿਨ ਦੀਆਂ ਵਧਾਈਆਂ ਜੀ ਇਹਨਾਂ ਨੂੰ, ਤੇ ਇਹਨਾਂ ਦੇ ਸਾਰੇ ਪਰਿਵਾਰ ਨੂੰ ਵੀ ਬਹੁਤ ਬਹੁਤ ਜਨਮ ਦਿਨ ਦੀਆਂ ਵਧਾਈਆਂ। ਇੱਕ ਆਹ ਹੋਰ ਬੱਚੇ ਦਾ ਜਨਮ ਦਿਨ ਆ ਜੀ, ਇਹਦਾ ਨਾਂ ਹੈਗਾ ਹਰਸ਼ਮਨ ਸਿੰਘ। ਇਹ ਜਲੰਧਰ ਤੋਂ ਆ ਜੀ, ਤੇ ਬਹੁਤ ਬਹੁਤ ਬੱਚਿਆਂ ਨੂੰ ਜਨਮ ਦਿਨ ਦੀਆਂ ਵਧਾਈਆਂ, ਤੇ ਇਹਨਾਂ ਦੇ ਪਰਿਵਾਰ ਨੂੰ ਵੀ ਸਾਰੇ ਨੂੰ ਬਹੁਤ ਬਹੁਤ ਵਧਾਈਆਂ ਜੀ। ਇੱਕ ਆਹ ਹੋਰ ਬਾਈ ਜੀ ਦਾ ਜਨਮ ਦਿਨ ਹੈਗਾ, ਨਾਮ ਹੈਗਾ ਲਖਵੀਰ ਸਿੰਘ, ਲਖਵੀਰ ਸਿੰਘ ਹੈਪੀ। ਤੇ ਬਾਈ ਜੀ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ, ਤੇ ਇਹਨਾਂ ਦੇ ਪਰਿਵਾਰ ਨੂੰ ਵੀ ਬਹੁਤ ਬਹੁਤ ਬਾਈ ਵਧਾਈਆਂ। ਇੱਕ ਆਹ ਛੋਟਾ ਜਿਹਾ ਬੱਚਾ ਜੀ, ਤੇ ਇਹਦਾ ਵੀ ਭਾਈ ਜਨਮ ਦਿਨ ਆ, ਇਹਨਾਂ ਨੂੰ ਵੀ ਬਹੁਤ ਬਹੁਤ ਵਧਾਈਆਂ ਬੱਚੇ ਨੂੰ, ਤੇ ਇਹਨਾਂ ਦੇ ਸਾਰੇ ਪਰਿਵਾਰ ਨੂੰ ਬੱਚੇ ਦੇ ਨੂੰ ਬਹੁਤ ਬਹੁਤ ਜਨਮ ਦਿਨ ਦੀਆਂ ਵਧਾਈਆਂ ਜੀ। ਤੇ ਇੱਕ ਆਹ ਆਪਣਾ ਭਰਾ ਹੈਗਾ ਜੀ ਆਹ ਗੁਰਪ੍ਰੀਤ ਸਿੰਘ, ਇਹ ਬਾਈ USA ਤੋਂ ਆ, ਤੇ ਇਹਨਾਂ ਦੇ ਫਾਦਰ ਸਾਹਿਬ ਦਾ ਜਿਹੜਾ ਜਨਮ ਦਿਨ ਹੈਗਾ, ਤੇ ਨਾਮ ਹੈਗਾ ਜੀ ਮਨਜੀਤ ਸਿੰਘ। ਇਹ ਵੀ USA ਤੋਂ ਆ ਜੀ। ਇਹਨਾਂ ਦੇ ਫਾਦਰ ਸਾਹਿਬ ਨੂੰ ਜੀ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ, ਤੇ ਪੂਰੇ ਪਰਿਵਾਰ ਨੂੰ ਵੀ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਭਾਈ। ਤੇ ਇਸੇ ਨਾਲ ਹੀ ਵੀਡੀਓ ਸਮਾਪਤੀ ਵੱਲ ਵਧਦੀ ਹੈ ਜੀ। ਤੁਹਾਡਾ ਸਾਰਿਆਂ ਦਾ ਵੀ ਬਹੁਤ ਧੰਨਵਾਦ, ਜਿਹੜਾ ਸਮਾਂ ਕੱਢ ਕੇ ਆਪਣੀ ਵੀਡੀਓ ਦੇਖਦੇ ਹੋ, ਲਾਈਕ ਕਰਦੇ ਹੋ ਤੇ ਚੰਗੇ ਚੰਗੇ ਕਮੈਂਟ ਕਰਦੇ ਹੋ। ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।